Harsangat ji, ਉਹ ਬਾਣੀ ਤੇ ਸਾਰੀ ਸਾਰੀ ਵਾਸੋਂ ਵੱਧ ਆ, ਜਿਹਨੂੰ ਜਿੱਥੋਂ ਵੀ ਮਰਜ਼ੀ ਲੈ ਕੇ ਚੱਲ ਪੋ, ਪਹਿਲੇ ਤੋਂ ਲੈ ਕੇ ਚੌਵੀਆਂ ਤੱਕ, ਉਹ ਜਿਹਨੂੰ ਜਿਸ ਚੀਜ਼ ਨੂੰ ਪੜ੍ਹੋਗੇ ਉਹਦਾ ਵੱਖਰਾ ਹੀ ਆਨੰਦ ਹੁੰਦਾ ਤੇ ਵੱਖਰੀ ਗੱਲ ਹੁੰਦੀ, ਉਹਦਾ ਮਾਅਨਾ ਵੀ ਵੱਖਰਾ ਹੀ ਹੁੰਦਾ, ਉਹਦਾ ਲੇਖ ਹੀ ਵੱਖਰਾ।
ਆਵਾਜ਼ ਵਧਾਓ ਥੋੜ੍ਹੀ ਜਿਹੀ।
ਜਿਹੜਾ ਬੰਦਾ ਜਿਹਨੇ ਅਕਲ ਬੁੱਧੀ ਨਾਲ ਲਿਖਣਾ, ਉਹ ਕਿਸੇ ਨਾ ਕਿਸੇ ਮੈਟਰ ਨੂੰ ਲੈ ਕੇ ਚੱਲਦਾ, ਕਿਸੇ ਮਸਲੇ ਦੇ ਉੱਤੇ ਲਿਖਦਾ, ਕੋਈ ਬੁੱਕ ਲਿਖਦਾ। ਜਦ ਪਰਮੇਸ਼ਰ ਲਿਖਾਉਂਦਾ ਉਹ ਮਟੀਰੀਅਲਿਸਟਿਕ ਗੱਲਾਂ ਦੀ ਗੱਲ ਨਹੀਂ ਕਰਦਾ, ਕਿਉਂਕਿ ਜਿਹੜੀਆਂ ਮਟੀਰੀਅਲ ਨੇ ਗੱਲਾਂ, ਜਿਹੜੀਆਂ ਪੈਸੇ ਧੇਲੇ ਵਾਲੀਆਂ ਨੇ, ਲਾਲਚ ਵਾਲੀਆਂ ਨੇ ਜਾਂ ਜ਼ਮੀਨਾਂ ਜਾਇਦਾਦਾਂ ਵਾਲੀਆਂ ਨੇ, ਇਹ ਸਦਾ ਅੱਗੇ ਬਦਲਦੀਆਂ ਆਈਆਂ ਤੇ ਗਾੜੀ ਵੀ ਅੱਗੇ ਵੀ ਕੀ ਹੋਣਾ, ਬਦਲਣਾ।
ਬਦਲਦੇ ਰਹੇ।
ਉਹਦਾ ਕਾਰਨ ਦੇਖੋ ਕਿਉਂ ਬਦਲਦਾ ਸਾਰਾ ਕੁਛ। ਕੋਈ ਵੀ ਵਿਅਕਤੀ ਆ, ਉਹ ਬਚਪਨ ਤੋਂ ਲੈ ਕੇ ਆਪਣੇ ਬੁਢਾਪੇ ਤੱਕ, ਜਿਹੜੀਆਂ ਬੀਬੀਆਂ ਦੀ ਉਮਰ ਕਾਫੀ ਹੋ ਗਈ ਆ, ਜਰਾ ਨਿਗਾਹ ਮਾਰ ਕੇ ਦੇਖੋ ਕਿ ਜਿਹੜੀ ਸੋਚ ਬਚਪਨ ਵੇਲੇ ਸੀ ਜਦੋਂ ਤੁਹਾਨੂੰ ਸੁਰਤੀ ਸੰਭਾਲੀ ਆ, ਕੀ ਅੱਜ ਉਹੀ ਆ? ਜਿਹੜੀ ਜਵਾਨੀ ਵੇਲੇ ਸੁਰਤੀ ਸੀ, ਕੀ ਅੱਜ ਉਹੀ ਆ? ਕੀ ਜਦੋਂ ਬੱਚੇ ਹੋਏ ਆ ਉਦੋਂ ਸੁਰਤੀ ਸੀ, ਅੱਜ ਉਹੀ ਆ? ਜਦੋਂ ਬੱਚੇ ਵੱਡੇ ਹੋਏ, ਉਹਨਾਂ ਨੂੰ ਪਾਲਣ ਪੋਸ਼ਣ ਦਾ ਹੀ, ਇਹ ਤਗੜੇ ਹੋ ਜਾਣ, ਪੜ੍ਹ ਲੈਣ, ਜੇ ਕਰਨ ਉਹ ਕਰਨ, ਕਿਉਂ ਸਵਰਨੀ ਮੁੜ ਕੇ ਕੈਨੇਡਾ ਨੂੰ ਵੀ ਜਾਣ। ਤੇ ਦੇਖੋ ਸੋਚ ਬਦਲ ਗਈ ਨਾ, ਬੰਦਾ ਹੀ ਹੈ ਨਾ। ਔਰ ਜਦੋਂ ਬੰਦਾ ਬੁੱਢਾ ਹੁੰਦਾ ਉਦੋਂ ਉਹਦੀ ਸੋਚ ਕੀ ਹੁੰਦੀ ਹੈ? ਜਿਹੜਾ ਅੱਗੇ ਕਮਾਂਡ ਕਰਦਾ ਵਾ ਤੇ ਉਹ ਮੁੜ ਕੇ ਕੀ ਕਰਦਾ? ਹੁਕਮ ਚਲਾਉਣ ਜੋਗਾ ਨਹੀਂ ਰਹਿੰਦਾ। ਇਸੇ ਤਰ੍ਹਾਂ ਮਟੀਰੀਅਲ ਚੀਜ਼ਾਂ ਨੇ, ਇਹਨਾਂ ਦੀ ਲਾਲਸਾ ਵੱਧਦੀ ਵੀ ਹੈ, ਚੱਲਦੀ ਹੈ। ਦੁਨੀਆ ਤੋਂ ਚੀਜ਼ ਪਿੱਛੇ ਚੀਜ਼ ਮਿਲਦੀ ਹੈ, ਵਟਾਂਦਰੇ 'ਚ ਮਿਲਦੀ ਹੈ। ਬੰਦਾ ਵੀ ਵਟਾਂਦਰੇ ਦੇ ਨਾਲ ਚੱਲਦਾ। ਇਕੱਲਾ ਬੰਦਾ ਵਾ ਉਹਦੀ ਤਾਂ ਵੀ ਕੋਈ ਵੈਲਿਊ ਨਹੀਂ, ਇਕੱਲੀ ਔਰਤ ਹੈ ਤਾਂ ਉਹਦੀ ਕੋਈ ਵੈਲਿਊ ਨਹੀਂ। ਇਹਨਾਂ ਦਾ ਵੀ ਵਟਾਂਦਰਾ ਹੁੰਦਾ, ਇੱਕ ਦੂਜੇ ਨਾਲ ਮਿਲਦੇ ਆ ਤੇ ਫੇਰ ਹੀ ਗਾੜੀ ਪਰਿਵਾਰ ਚੱਲਦੇ।
ਇਸੇ ਤਰ੍ਹਾਂ ਮਟੀਰੀਅਲ ਚੀਜ਼ਾਂ ਨੇ, ਇਹ ਮਟੀਰੀਅਲ ਚੀਜ਼ਾਂ ਬਣਦੀਆਂ ਨੇ, ਮਸ਼ੀਨਰੀ ਨਾਲ ਬਣਨ, ਕਿਸੇ ਚੀਜ਼ ਨਾਲ ਬਣਨ, ਫਿਰ ਹੀ ਉਹਨਾਂ ਦੀ ਪ੍ਰੋਡਕਸ਼ਨ ਬਣਦੀ ਹੈ, ਚੀਜ਼ਾਂ ਵੱਧਦੀਆਂ ਨੇ ਤਾਂ ਅੱਗੇ ਅੱਗੇ ਸੰਸਾਰ ਦੀ ਵਿਵਸਥਾ ਜਿਹੜੀ ਚੱਲਦੀ ਆ। ਜਿਸ ਤਰ੍ਹਾਂ ਬੰਦਾ ਤਬਦੀਲ ਹੁੰਦਾ, ਇਸੇ ਤਰ੍ਹਾਂ ਇਹ ਮਟੀਰੀਅਲ ਚੀਜ਼ਾਂ ਵੀ ਤਬਦੀਲ ਹੁੰਦੀਆਂ ਰਹਿੰਦੀਆਂ, ਸਟੇਬਲ ਕੋਈ ਵੀ ਚੀਜ਼ ਨਹੀਂ ਰਹਿੰਦੀ। ਲੇਕਿਨ ਜਿਹੜੀ ਬਾਣੀ ਲਿਖਾਈ ਗਈ ਆ, ਉਹਦਾ ਮੁੱਦਾ ਜੋ ਆ, ਇਹ ਸਦਾ ਸਟੇਬਲ ਰਹਿੰਦਾ।
ਰਹਿੰਦਾ।
ਇਹ ਕੀ ਰਹਿੰਦਾ? ਸਦਾ ਇਹ ਸਟੇਬਲ ਰਹਿੰਦਾ, ਇਹਦੇ 'ਚ ਕਦੀ ਕੋਈ ਤਬਦੀਲੀ ਨਹੀਂ ਹੁੰਦੀ। ਕਾਰਨ ਨਾ ਆਤਮਾ ਜਿਹੜੀ ਆ ਨੂਰੀ ਆ, ਉਹ ਵੀ ਬਦਲਦੀ ਨਹੀਂ, ਸਰੀਰ ਬਦਲਦੇ ਉਹਦੇ, ਬਾਹਰੀ ਵਜੂਦ ਕਲਬੂਤ ਬਦਲਦੇ। ਮਟੀਰੀਅਲ ਆ ਨਾ, ਮਟੀਰੀਅਲ ਗੁਣਾਂ ਦਾ ਬਣਿਆ ਹੋਇਆ ਨਾ, ਤੇ ਇਹ ਗੁਣ ਖਤਮ ਹੋ ਜਾਂਦੇ ਆ, ਮਿੱਟੀ ਵਾਲੇ ਗੁਣ ਖਤਮ ਹੋ ਜਾਂਦੇ। ਲੇਕਿਨ ਜਿਹੜਾ ਅੰਦਰ ਵਾਲਾ ਗੁਣ ਹੈ, ਜਿਹਦੇ ਕਰਕੇ ਤੁਸੀਂ ਕਹਿੰਦੇ ਸਾਨੂੰ ਰੱਬ ਮਿਲ ਜੇ, ਸਾਡੀ ਮੁਕਤੀ ਹੋ ਜੇ, ਸਾਨੂੰ ਫਲਾਣ ਹੋ ਜੇ, ਉਹ ਅੰਦਰ ਵਾਲਾ ਗੁਣ ਜਿਹੜਾ ਉਹ ਜੇ ਪੰਜਾਹ ਹਜ਼ਾਰ ਸਾਲ ਪਹਿਲੋਂ ਸੀ ਉਦੋਂ ਵੀ ਉਹੀ ਸੀ ਤੇ ਅੱਜ ਵੀ ਉਹੀ ਆ, ਉਹਦੇ ਵਿੱਚ ਤਬਦੀਲੀ ਨਹੀਂ।
ਉਹੀ ਹੈ।
ਅੱਛਾ, ਜਿਹਨੇ ਇਸ ਗੁਣ ਨੂੰ ਬਣਾਇਆ, ਆਤਮਾ ਨੂੰ ਬਣਾਇਆ, ਆਤਮਾ ਨੂੰ ਕਿਹਨੇ ਬਣਾਇਆ?
ਪਰਮਾਤਮਾ ਨੇ।
ਜੇ ਉਹ ਆਤਮਾ ਨੂੰ ਅੰਦਰੋਂ ਨਹੀਂ ਤਬਦੀਲ ਹੋ ਜਾਂਦਾ, ਉਹ ਨੂਰੀ ਦਾ ਨੂਰੀ ਰੱਖਦਾ, ਉਹ ਸਰੀਰ ਨਹੀਂ ਬਣਦੀ, ਸਰੀਰ ਧਾਰਨ ਕਰਦੀ ਆ, ਤੇ ਉਹ ਆਪ ਵੀ ਕੀ ਹੁੰਦਾ? ਆਪ ਵੀ ਕਦੀ ਤਬਦੀਲ ਨਹੀਂ।
ਨਹੀਂ।
ਬਾਣੀ ਚਾਹੁੰਦਾ ਨਾ, ਨਾ ਮੈਂ ਬਦਲਾਂ ਤੇ ਨਾ ਮੇਰੇ ਭਗਤ।
ਮੇਰੇ ਭਗਤ ਜਾਣ ਬਦਲ।
ਬਾਣੀ ਦੀ ਲਾਈਨ ਸੁਣੀ ਆ ਨਾ, ਕਹਿੰਦਾ ਮੈਂ ਵੀ ਨਹੀਂ ਬਦਲਦਾ ਤੇ ਮੇਰੇ ਭਗਤ ਵੀ।
ਬਿਲਕੁਲ।
ਭਗਤ ਕੀ ਚਾਹੁੰਦੇ? ਜਿਹੜਾ ਮਰਜ਼ੀ ਯੁੱਗ ਹੋਵੇ, ਕਲਯੁੱਗ ਹੋਵੇ, ਸਤਯੁੱਗ, ਤ੍ਰੇਤਾ, ਦੁਆਪਰ ਕੋਈ ਹੋਵੇ, ਉਹ ਕੀ ਚਾਹੁੰਦੇ ਵੀ ਸਾਨੂੰ ਕੀ ਮਿਲੇ?
ਭਗਵਾਨ।
ਤੇ ਭਗਵਾਨ ਕੀ ਚਾਹੁੰਦਾ?
ਭਗਤ।
ਭਗਤ। ਬਾਕੀ ਗੱਲਾਂ ਦੇ ਨਾਲ ਕੋਈ।
ਵਾਸਤੇ ਨਹੀਂ।
ਹੁਣ ਇੱਕ ਗੱਲ ਦੇਖੋ, ਜਿਹੜੇ ਰਾਈਟਰ ਨੇ ਬਹੁਤ ਕੁਛ ਲਿਖਦੇ ਨੇ, ਹਨਾ, ਉਹ ਪਰਮਾਤਮਾ 'ਚ ਵੀ ਨੁਕਸ ਕੱਢੀ ਜਾਂਦੇ ਆ ਤੇ ਰੱਬ ਵੀ ਜਦੋਂ ਆਉਂਦਾ ਉਹ ਵੀ ਲਾਲਚੀ ਹੁੰਦਾ। ਤੇ ਰੱਬ ਤਾਂ ਆਉਂਦਾ ਹੀ ਨਹੀਂ, ਰੱਬ ਤਾਂ ਘੱਲਦਾ।
ਹਾਏ ਹਾਏ ਹਾਏ।
ਰੱਬ ਕੀ ਕਰਦਾ ਰਿਹਾ? ਅਵਤਾਰਾਂ, ਪੈਗੰਬਰਾਂ, ਗੁਰੂਆਂ ਨੂੰ ਭੇਜਦਾ।
ਚੱਲਦਾ ਰਿਹਾ।
ਜਿਹੜਾ ਭੇਜਦਾ ਵਾ ਉਹ ਕਦੀ ਆਪਣਾ ਅਸਲੀ ਰੂਪ ਜੋ ਆ ਉਹ ਦਿਖਾਉਂਦਾ ਨਹੀਂ। ਜੇ ਦਿਖਾਉਂਦਾ ਤਾਂ ਸਰੀਰ ਦੇ ਅੰਦਰ ਹੁੰਦਾ। ਹੁਣ ਜਿਹਨੇ ਵੇਖਣਾ ਬਾਹਰੋਂ ਸਰੀਰ ਵੇਖਣਾ ਕਿ ਇਹ ਰੱਬ ਦਾ ਰੂਪ ਹੈ ਪਰਮਾਤਮਾ, ਲੇਕਿਨ ਸਰੀਰ ਮੁੜ ਕੇ ਸਰੀਰ ਰਹਿੰਦੇ ਆ ਮੁੜ ਕੇ, ਉਹਦੇ ਤੇ ਵੀ ਸਰੀਰ ਤੇ ਵੀ ਮਾਤਾ ਦੇ ਗਰਭ ਚੋਂ ਆਉਣਾ, ਜਨਮ ਵੀ ਹੋਣਾ, ਬਚਪਨ ਵੀ ਹੋਣਾ, ਜਵਾਨੀ ਵੀ ਹੋਣੀ, ਬੁਢਾਪਾ ਵੀ ਹੋਣਾ, ਅਖੀਰ ਖਤਮ ਵੀ ਹੋਣਾ, ਸਰੀਰੋਂ ਖਤਮ। ਤੇ ਜਿਹੜਾ ਵਿੱਚ ਪਰਮਾਤਮਾ ਬੈਠਾ ਹੁੰਦਾ ਉਹ
ਉੱਪਰ ਤੱਕ ਜਾਂਦੇ।
ਇਸੇ ਤਰ੍ਹਾਂ ਪਰਮਾਤਮਾ ਦੀ ਹਾਜ਼ਰੀ ਦੇ ਵਿੱਚ ਕੋਟਨ ਕੋਟ ਰਾਮ, ਕੋਟਨ ਕੋਟ ਕ੍ਰਿਸ਼ਨ ਹੋ ਜਾਂਦੇ ਆ, ਈਸਾ ਮੂਸਾ ਮੁਹੰਮਦ ਹੋ ਜਾਂਦੇ ਆ। ਸਾਰੀਆਂ ਪਾਤਸ਼ਾਹੀਆਂ ਪਤਾ ਨਹੀਂ ਕਿੰਨੀ ਰੌ ਕਰਦਾ ਕਿ ਕੋਰਾ ਕਰਦਾ, ਸਾਰੀ ਖੇਲ ਉਹ ਕਰਤੇ ਦੇ ਹੱਥ 'ਚ ਆ। ਸਾਰੀ ਖੇਲ ਕਿਹਦੇ ਹੱਥ 'ਚ ਆ? ਉਹ ਕਰਤੇ ਦੇ ਹੱਥ 'ਚ। ਤੇ ਕਰਤਾ ਕਿੰਨੀ ਵਾਰਾ ਹੁੰਦਾ?
ਇੱਕ ਵਾਰ।
ਇੱਕ ਵਾਰਾ ਹੁੰਦਾ। ਔਰ ਉਹਦੇ ਕਿਸੇ ਕਿਸੇ ਨੂੰ ਉਹਦੇ ਹੋਣ ਦਾ ਪਤਾ ਨਹੀਂ ਤੇ ਉਹਦਾ ਅੱਜ ਦੀ ਮੌਜੂਦਗੀ ਦੇ ਵਿੱਚ ਪਤਾ ਨਹੀਂ। ਅਹਿਸਾਸ ਕਰਦੇ ਆ ਕੋਈ ਸ਼ਕਤੀ ਆ, ਉਹ ਤਾਕਤ ਆ, ਔਰ ਉਹਦੇ ਅੰਤ ਦਾ ਵੀ ਕਿਸੇ ਨੂੰ ਪਤਾ ਨਹੀਂ, ਕਿਉਂਕਿ ਬੰਦਿਆਂ ਦਾ ਆਪਾਂ ਨਿਸ਼ਚਿਤ ਇਹੀ ਕਰਦੇ ਆ ਨਾ ਕਿ ਜ਼ਿਆਦਾ ਵਰਲਡ ਵਾਰ ਹੋਈ ਤੇ ਦੁਨੀਆ ਕਾਫੀ ਬਰਬਾਦ ਹੋ ਜੂ, ਬਹੁਤ ਘੱਟ ਬਚਣਗੇ, ਬੰਦੇ ਹੀ ਖਤਮ ਹੋਣਗੇ ਨਾ। ਲੇਕਿਨ ਜਿਹਨੇ ਜਿਹਨੇ ਬੰਦੇ ਪਹਿਲੋਂ ਇੰਨੇ ਬਣਾਏ ਆ ਤੇ ਜਿਹਨੇ ਖਤਮ ਕਰਨੇ ਆ, ਠੀਕ ਹੈ ਨਾ, ਹੁਣ ਉਹਨੂੰ ਜਿਹੜੀਆਂ ਮਟੀਰੀਅਲ ਚੀਜ਼ਾਂ ਨੇ, ਐਟਮੀ ਵਾਰ ਆ, ਚਾਹੇ ਨਿਊਟਰਨ ਬੰਬ ਆ, ਕੋਬਾਲਟ, ਕੋਈ ਵੀ ਜਿੰਨੇ ਵੀ ਹੈਗੇ ਆ, ਉਹ ਕੋਈ ਹੁਣ ਉਹਨੂੰ ਉੱਪਰ ਅਸਮਾਨਾਂ ਤੋਂ ਪਰੇ ਜਾ ਕੇ, ਸੂਰਜ ਤੋਂ ਪਰੇ ਜਾ ਕੇ ਕੋਈ ਮਾਰੂ, ਉਹ 'ਤੇ ਅਟੈਕ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜੀਵ ਦੇ ਵਿਚਾਰ ਬਦਲਦੇ ਆ, ਲੇਕਿਨ ਜੋ ਪ੍ਰਾਣ ਆਧਾਰੀ ਆ, ਪਰਮੇਸ਼ਰ ਆ, ਜੋ ਆਤਮਾ ਦੇ ਨਾਲ ਆ, ਉਹ ਕਦੀ ਤਬਦੀਲ ਨਹੀਂ ਹੁੰਦਾ। ਸਰੀਰ ਖਤਮ ਹੋਊਗਾ, ਕਿਉਂਕਿ ਕੁਛ ਵਿਦਵਾਨ ਜਾਂ ਕੁਛ ਬੁੱਧੀਵਾਨ ਇਸ ਚੀਜ਼ ਨੂੰ ਮੰਨਦੇ ਆ ਤਾਂ ਕੁਛ ਨਹੀਂ ਮੰਨਦੇ, ਠੀਕ ਹੈ। ਜੇ ਪਰਮਾਤਮਾ ਦੇ ਉਲਟ ਜਿਹੜਾ ਵਾ ਐਂਟੀ ਗੋਡ ਥਿਊਰੀ ਨੂੰ ਚੱਲ ਜਾਓ, ਕਹਿੰਦੇ ਪਏ ਆ ਕੁਛ ਨਹੀਂ, ਜੋ ਬੰਦਾ ਕਰ ਰਿਹਾ ਠੀਕ ਆ, ਲੇਕਿਨ ਉਹਦੇ ਬਾਵਜੂਦ ਵੀ ਦੇਖੋ ਜੋ ਕੁਛ ਬੰਦੇ ਕਰਦੇ ਆ, ਸੋਚਦੇ ਆ। ਇੱਕ ਵੇਲੇ ਕੋਈ ਕਿਸੇ ਪੋਲੀਟੀਕਲ ਲੀਡਰ ਦੀ ਲੈ ਲਓ ਗੱਲ, ਇੱਕ ਵਕਤ ਹੁੰਦਾ, ਜਾਂ ਧਾਰਮਿਕ ਲੀਡਰ ਦੀ ਲੈ ਲਓ, ਕਿਸੇ ਦੀ ਲੈ ਲਓ, ਸਿਆਸੀ ਦੀ ਲੈ ਲਓ, ਧਾਰਮਿਕ ਦੀ ਲੈ ਲਓ, ਇੱਕ ਵੇਲੇ ਹੁੰਦਾ ਕੋਈ ਧਾਰਮਿਕ ਲੀਡਰ ਜਾਂ ਸਿਆਸੀ ਲੀਡਰ ਦੇ ਪਿੱਛੇ ਬੜੀ ਜਨਤਾ ਹੁੰਦੀ ਹੈ, ਬੜੇ ਲੋਕ ਉਹਦੇ ਅਨੁਯਾਈ ਬਣਦੇ ਨੇ। ਉਹ ਬੰਦਾ ਉਹੀ ਹੁੰਦਾ, ਮੰਨਣ ਵਾਲੇ ਉਹੀ ਹੁੰਦੇ ਆ,
ਸਹੀ ਗੱਲ।
ਲੇਕਿਨ ਇੱਕ ਟਾਈਮ ਆਉਂਦਾ ਉਹਦੇ ਪਿੱਛੋਂ ਘਟ ਜਾਂਦੇ ਤੇ ਉਹਦੀ ਨੁਕਤਾਚੀਨੀ ਨੁਕਤਾਚੀਨੀ ਸ਼ੁਰੂ ਹੋ ਜਾਂਦੀ।
ਕਰ ਲੈ ਪੈਂਦੇ।
ਨੁਕਤਾਚੀਨੀ ਕਿਸ ਕਰਕੇ ਸ਼ੁਰੂ ਹੁੰਦੀ ਆ? ਕਿ ਇਹ ਬਾਹਰੀ ਚੱਲਣ ਵਾਲਾ ਰੂਪ ਜਦ ਬਾਹਰੀ ਗੱਲਾਂ ਦੇ ਨਾਲ ਤਬਦੀਲ ਹੁੰਦਾ ਤੇ ਲੋਕਾਂ ਦੀ ਵਿਚਾਰ ਵੀ ਬਦਲਦੀ ਬਦਲਦੀ।
ਲੇਕਿਨ ਸਾਰੇ ਪਬਲਿਕ ਨੂੰ, ਇਨਸਾਨਾਂ ਨੂੰ ਚਲਾਉਣ ਵਾਲਾ ਜਾਂ ਉਸ ਵੇਲੇ ਮੌਕੇ ਦਾ ਕੋਈ ਸਿਆਸੀ ਲੀਡਰ ਜਾਂ ਧਾਰਮਿਕ ਲੀਡਰ ਜਾਂ ਕੋਈ ਰਹਿਬਰ ਹੋਵੇ, ਔਰ ਉਹਨਾਂ ਨੂੰ ਵੀ ਚਲਾਉਣ ਵਾਲਾ ਉਹੀ, ਜਿਹੜੇ ਮੰਨਦੇ ਨੇ ਉਹਨਾਂ ਨੂੰ ਵੀ ਚਲਾਉਣ ਵਾਲਾ ਉਹੀ ਆ, ਔਰ ਜਿਹਨੂੰ ਮੰਨਦੇ ਨੇ ਉਹਨੂੰ ਵੀ ਚਲਾਉਣ ਵਾਲਾ ਉਹੀ। ਜਿਹੜਾ ਦੋਨਾਂ ਨੂੰ, ਗੁਰੂ ਚੇਲਿਆਂ ਨੂੰ ਚਲਾਉਣ ਵਾਲਾ, ਉਹ ਕਾਰੀਗਰ ਕਿੱਡਾ ਵੱਡਾ ਹੋਵੇ। ਇਹ ਉਸ ਦੀ ਗੱਲ ਆ ਜਿਹੜੀ ਅੱਗੇ ਜਿਸ ਦਾ ਵਿਸਥਾਰ ਪਹਿਲੇ ਕੀਤਾ ਨਹੀਂ ਗਿਆ। ਹਾਂਜੀ, ਲਓ ਜੀ,
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੋਰ ਕੋਈ ਹੋਰ ਲੈ ਲਓ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅੱਗੇ ਸਤਿਗੁਰੂ ਸ਼ਬਦ ਵਾਲੀ ਕੱਢੀ ਸੀ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਨ ਤੇ ਸਤਿਕਾਰਯੋਗ ਸੰਗਤ ਜੀਓ, ਇਹ ਜੋ ਲਿਖਤ ਪੜ੍ਹਨ ਲੱਗੇ ਹਾਂ, ਇਹ ਤੀਹ ਜੇਠ ਸ਼ਹਿਨਸ਼ਾਹੀ ਸੰਮਤ ਗਿਆਰਾਂ, ਪਿੰਡ ਸਈ ਕਲਾਂ, ਜ਼ਿਲ੍ਹਾ ਜੰਮੂ, ਪੂਰਨ ਸਿੰਘ ਦੇ ਗ੍ਰਹਿ ਦੀ ਲਿਖਤ ਹੈ। ਜ਼ਰਾ ਗੌਰ ਨਾਲ ਆਪ ਜੀ ਸਰਵਣ ਕਰਨਾ ਜੀਓ।
ਹਰ ਸੰਗਤ ਜੀ, ਉਹ ਸਭ ਤੋਂ ਵੱਡੀ ਵਿਵਸਥਾ ਕੀ ਆ? ਤੀਹ ਜੇਠ। ਕਿਹੜਾ ਜੇਠ?
ਜੀ ਜੀ।
ਤੀਹ ਜੇਠ ਛਿਆਸੀ ਸੰਮਤ ਗਿਆਰਾਂ। ਛਿਆਸੀ ਸੰਮਤ ਕਿੰਨਾ?
ਗਿਆਰਾਂ।
ਤਕਰੀਬਨ ਉੱਨੀ ਸੌ ਪਝੱਤਰ ਦੀ ਗੱਲ ਹੈ। ਕਦੋਂ ਦੀ ਗੱਲ ਹੈ? ਉੱਨੀ ਸੌ ਪਝੱਤਰ ਦੀ ਗੱਲ ਹੈ। ਪਝੱਤਰ ਪੰਜੀ ਉਹ ਹੋ ਗਏ ਤੇ ਬਾਈ ਤੇਈ ਇਹ ਹੋ ਗਏ, ਠੀਕ ਹੈ। ਕਿੰਨੇ ਹੋ ਗਏ? ਅਠਤਾਲੀ ਸਾਲ, ਸੰਤਾਲੀ ਅਠਤਾਲੀ ਸਾਲ ਪਹਿਲੋਂ ਦੀ ਗੱਲ ਲਿਖ ਕੇ ਆਏ। ਹੁਣ ਸਾਲ ਤੁਰੇ ਜਾ ਰਹੇ, ਸਹੀ ਕਲਾਮ ਹੀ ਬਦਲ ਗਈ। ਜਿਹੜੇ ਪਹਿਲੋਂ ਉੱਥੇ ਆ ਕੇ ਤੰਬੂਆਂ 'ਚ ਵਸੇ ਸੀ, ਉਹਨਾਂ ਦੇ ਘਰ ਬਣ ਗਏ, ਕਿਸੇ ਨੇ ਕੋਠੀਆਂ ਬਣਾ ਲਈਆਂ, ਤੇ ਕਈ ਸਹੀ ਦੇ ਵਿੱਚ ਬਣੀਆਂ ਕੋਠੀਆਂ ਜਿਹੜੀਆਂ ਛੱਡ ਕੇ ਕਿੱਥੇ ਚੱਲ ਗਏ? ਜੰਮੂ ਚੱਲ ਗਏ, ਸ਼ਹਿਰ ਚੱਲ ਗਏ, ਵੀ ਇੱਥੇ ਇੱਥੇ ਸੇਫ ਨਹੀਂ। ਉੱਥੇ ਕੀ ਆ? ਸੇਫ ਨਹੀਂ, ਬਾਰਡਰ ਲਾਗੇ ਗੋਲੀ ਚੱਲਦੀ ਹੈ।
ਹੁਣ ਸਵਾਲ ਇਹ ਖੜਾ ਹੁੰਦਾ ਕਿ ਇਹ ਬਾਰਡਰ ਬਣਾਇਆ ਕਿਹਨੇ? ਇਨਸਾਨੀ ਫਿਤਰਤ ਆ ਨਾ, ਹਰ ਬੰਦਾ ਆਪਣੀ ਤੂਤੀ ਵਜਾਉਣ ਲਈ ਆਪਣੀ ਹਕੂਮਤ ਬਣਾਉਂਦਾ। ਸੰਸਾਰ 'ਚ ਚੱਲਦਾ ਆਇਆ, ਰਾਜੇ ਮਹਾਰਾਜਿਆਂ ਦੇ ਰਾਜ ਚੱਲਦੇ ਰਹੇ, ਕੋਈ ਇਹਦੇ ਖਤਮ ਕਰਦਾ ਰਿਹਾ, ਕੋਈ ਜਿੱਤਦਾ ਰਿਹਾ, ਕੋਈ ਹਾਰਦਾ ਰਿਹਾ, ਸੰਸਾਰ ਚੱਲਦਾ ਰਿਹਾ। ਇਸੇ ਤਰ੍ਹਾਂ ਹੁਣ ਵੀ ਹੈ। ਹੁਣ ਜਿਹੜੀਆਂ ਨੇ ਵਰਲਡ ਲੈਵਲ ਦੀਆਂ ਪਾਵਰਾਂ ਨੇ, ਹੁਣ ਉਹਨਾਂ ਦੀ ਲੜਾਈ ਹੈ। ਇੰਨੇ ਸਮੇਂ ਦੇ ਵਿੱਚ ਸਾਰੇ ਕੰਟਰੀ ਕੀ, ਛੋਟਾ ਕੀ, ਵੱਡਾ ਕੀ, ਔਰ ਕੋਈ ਕਸਬਾ ਕੀ, ਕੋਈ ਪਿੰਡ ਕੀ, ਕੋਈ ਸ਼ਹਿਰ ਕੀ, ਕੋਈ ਧਰਮ ਕੀ, ਕੋਈ ਧਰਮ ਦੇ ਮੰਨਣ ਵਾਲੇ ਕੀ, ਸਾਰੇ ਬੰਦੇ ਆਪੋ ਆਪਣੀ ਆਜ਼ਾਦੀ ਚਾਹੁੰਦੇ। ਸਾਰੇ ਬੰਦੇ ਕੀ ਚਾਹੁੰਦੇ? ਆਪੋ ਆਪਣੀ ਆਜ਼ਾਦੀ ਚਾਹੁੰਦੇ। ਸਾਰੇ ਕਹਿੰਦੇ ਸਾਨੂੰ ਫਰੀਡਮ ਚਾਹੀਦੀ ਹੈ। ਈਵਨ ਤੁਸੀਂ ਆਪਣਾ ਘਰ ਪਰਿਵਾਰ ਵੀ ਲੈ ਲਓ, ਪਰਿਵਾਰ ਵਾਲੇ ਵੀ ਬੱਚੇ ਕਹਿਣਗੇ ਜਾਂ ਭੈਣ ਭਰਾ ਕਹਿਣਗੇ, ਯਾਰ ਅਸੀਂ ਤੇਰੇ ਗੁਲਾਮ ਆ, ਸਾਨੂੰ ਕੀ ਚਾਹੀਦੀ ਆ? ਆਜ਼ਾਦੀ ਚਾਹੀਦੀ ਹੈ। ਹੁਣ ਆਜ਼ਾਦੀ ਆਜ਼ਾਦੀ ਦੇ ਵਿੱਚ ਹੀ ਸਾਰੀ ਜਿਹੜੀ ਆ ਉਹ ਦੁਨੀਆ ਇੱਕ ਦੂਜੇ ਨਾਲ ਸ਼ੁਰੂ ਤੋਂ ਹੀ ਲੜ ਲੜ ਕੇ ਤੇ ਮਰੀ ਜਾਂਦੀ ਹੈ। ਫਿਰ ਇਹ ਵੀ ਕਹਿੰਦੇ ਆ ਕਿ ਅਨੁਸ਼ਾਸਨ 'ਚ ਰਹੋਗੇ ਤਾਂ ਬੜੇ ਸੌਖੇ ਰਹੋਗੇ। ਹੁਣ ਅਨੁਸ਼ਾਸਨ ਚਲਾਉਂਦਿਆਂ ਹੋਇਆਂ, ਨਿਸ਼ਚਿਤ ਕਰਦਿਆਂ ਹੋਇਆਂ, ਉਹੀ ਕਮੇਟੀਆਂ ਹੁੰਦੀਆਂ, ਉਹੀ ਬੰਦੇ ਚਲਾਉਂਦੇ ਆ, ਔਰ ਉਹਨਾਂ ਦੇ ਵਿੱਚ ਵੀ ਮੁੜ ਕੇ ਜਦੋਂ ਫੁੱਟ ਪੈ ਜਾਂਦੀ ਹੈ ਤਾਂ ਅਨੁਸ਼ਾਸਨ 'ਚ ਵੀ ਅਨੁਸ਼ਾਸਨ 'ਚ ਵੀ ਫੁੱਟ ਪੈ ਜਾਂਦੀ, ਫਰਕ ਪੈ ਜਾਂਦਾ। ਸੰਸਾਰ ਤਬਦੀਲ ਹੁੰਦਾ ਰਹਿੰਦਾ, ਬੰਦੇ ਦੀ ਮਾਨਸਿਕ ਸਥਿਤੀ ਜਿਹੜੀ ਆ ਉਹ ਉਹ ਤਬਦੀਲ ਹੁੰਦੀ ਰਹਿੰਦੀ ਹੈ, ਜਿਹਦੇ ਕਰਕੇ ਜਗ੍ਹਾ ਜਿਹਦੀ ਉੱਨੀ ਸੌ ਸੰਤਾਲੀ ਤੋਂ ਇਸ ਜਗ੍ਹਾ 'ਤੇ ਕੋਈ ਖਤਰਾ ਨਹੀਂ ਕਿ ਹੁੰਦੀ ਸਹੀ, ਜਿੱਥੇ ਵਸੀ ਹੈ ਤੇ ਸਾਰਾ ਵਿਹਲਾ ਹੀ ਥਾਂ ਪਿਆ ਸੀਗਾ, ਕੁਛ ਵੀ ਨਹੀਂ ਸੀ, ਸਰਕਾਰੀ ਜਗ੍ਹਾ ਸੀ, ਫਾਰਮ ਸੀਗਾ। ਔਰ ਦੇਖੋ ਜਦ ਮੁਲਕਾਂ ਦੀ ਲੜਾਈ ਹੋਈ ਤੇ ਬਾਰਡਰ ਵਟ ਵਟ ਗਏ ਨੇ, ਤੇ ਪਹਿਲੋਂ ਸਾਰਾ ਹਿੰਦੁਸਤਾਨ ਸੀਗਾ। ਹੁਣ ਹਿੰਦੁਸਤਾਨ ਆਪਣੇ ਇਤਿਹਾਸ 'ਚ ਕਦੀ ਵੱਧਦਾ ਰਿਹਾ ਤੇ ਕਦੀ ਘਟਦਾ। ਅੱਜ ਤੋਂ ਪੰਜ ਸੌ ਸਾਲ, ਛੇ ਸੌ ਸਾਲ ਪਹਿਲੋਂ ਕਈ ਮੁਲਕਾਂ ਦੇ ਨਾਂ ਹੈ ਹੀ ਨਹੀਂ ਸੀ, ਤੇ ਨਾ ਮੁੜ ਕੇ ਜਿਨ੍ਹਾਂ ਨੇ ਉਹ ਮੁਲਕ ਖੋਜੇ ਨੇ ਉਹਨਾਂ ਨੇ ਮੁੜ ਕੇ ਉਹਨਾਂ ਦੇ ਨਾਂ ਧਰੇ ਆ, ਜਾਂ ਉੱਥੋਂ ਦੇ ਜਿਹੜੇ ਪੋਲੀਟੀਕਲ ਲੀਡਰ ਸੀਗੇ, ਜਦੋਂ ਉਹ ਲੋਕ ਇਕੱਠੇ ਹੋਏ, ਉੱਥੇ ਵਸੇ, ਉਹਨਾਂ ਨੇ ਮਿਲ ਕੇ ਆਪਣੇ ਉਸ ਧਰਤੀ ਦੇ ਨਾਂ ਨੂੰ ਮਨਜ਼ੂਰ ਕਰ ਲਿਆ ਕਿ ਅਸੀਂ ਇਸ ਨਾਂ ਦੇ ਨਾਲ ਪੁਕਾਰੇ ਜਾਵਾਂਗੇ। ਜਿਸ ਤਰ੍ਹਾਂ ਪੰਜ ਸੌ ਹਜ਼ਾਰ ਸਾਲ ਪਹਿਲੋਂ ਨਹੀਂ ਸੀ, ਉਸੇ ਤਰ੍ਹਾਂ ਅੱਜ ਵੀ ਨਹੀਂ। ਇਸੇ ਤਰ੍ਹਾਂ ਸੱਜਣੋ ਆਪਾਂ ਵੀ ਹਾਂ।
ਹੁਣ ਜਿਹੜੇ ਬੰਦੇ ਆਪਾਂ ਸਾਡੇ ਵਰਗੇ ਜਿਹੜੇ ਹੁਣ ਪਝੱਤਰ ਪਝੱਤਰ ਸਾਲ 'ਚ ਪਹੁੰਚ ਗਏ ਆ, ਤੇ ਹੁਣ ਅਗਲੇ ਅਗਲੇ ਪਾਸੇ ਵਾਲੇ ਹੁਣ ਬੁਲਾਵੇ ਵਾਲੇ ਪਾਸੇ ਨੂੰ ਜਾ ਰਹੇ ਵੀ ਕਦੀ ਵੀ ਸੱਦਾ ਆਪੇ ਸੋਚਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਸਰੀਰ ਸਾਥ ਨਹੀਂ ਦਿੰਦਾ।
ਸਹੀ ਗੱਲ ਹੈ। ਬਿਲਕੁਲ। ਨਹੀਂ ਦਿੰਦਾ।
ਮੁੜ ਕੇ ਕਹਿੰਦੇ ਆ ਜਦੋਂ ਜ਼ਿਆਦਾ ਹੀ ਰਹਿ ਜਾਂਦਾ, ਪਤਾ ਨਾ ਕਹਿ ਦਿੰਦੇ ਨਾ, ਹੁਣ ਬੇਬੇ ਜਾਂ ਬਾਪੂ ਮੰਜੇ ਤੇ ਪੈ ਗਿਆ, ਮੰਜੇ ਤੇ ਹੁਣ ਉਹਦੇ ਕੋਲ ਤੁਰਿਆ ਨਹੀਂ ਜਾਂਦਾ, ਹੁਣ ਕੀ ਕਰਨਾ? ਜਾਂ ਭੈਣਾਂ ਕਹਿਣਗੇ ਜਾਂ ਭਰਾ ਕਹਿਣਗੇ, ਭਰਾਵਾ ਕੀ ਕਰਨਾ, ਸੇਵਾ ਹੀ ਆ ਨਾ ਜੇ ਹੋਊ। ਤੇ ਕਈ ਕਹਿੰਦੇ ਸੁੱਟੋ ਇਹਨੂੰ ਬਾਹਰ, ਤੋਂ ਕੋਈ ਸੇਵਾ ਕਰਦਾ। ਜੇ ਸੇਵਾ ਕਰਦੇ ਆ, ਉਹ ਜਦ ਤੱਕ ਥੋੜ੍ਹਾ ਬੜਾ ਖਾਈ ਜਾਂਦਾ, ਦੋ ਚਾਰ ਛੇ ਮਹੀਨੇ ਖਾਂਦਾ, ਉਦੋਂ ਬਾਅਦ ਉਹ ਖਾਣੋਂ ਹਟ ਜਾਂਦਾ। ਫਿਰ ਕਹਿੰਦੇ ਇਹਦੇ ਮੂੰਹ ਦੇ ਵਿੱਚ ਜੂਸ ਪਾਓ, ਇਹਦੇ ਮੂੰਹ 'ਚ ਪਾਣੀ ਪਾਓ। ਤੇ ਕੋਈ ਟਾਈਮ ਆਉਂਦਾ ਨਾ ਜੂਸ ਹੀ ਜਾਂਦਾ ਤੇ ਨਾ
ਪਾਣੀ ਜਾਂਦਾ।
ਤੇ ਜਿਹੜੀ ਮੁੜ ਕੇ ਹਵਾ ਨਿਕਲਦੀ ਵੜਦੀ ਆ, ਇਹ ਇਹ ਖਤਮ ਹੋ ਜਾਂਦੀ ਹੈ। ਲੇਕਿਨ ਜਿਹੜੀ ਚੀਜ਼ ਹਵਾ ਦੇ ਵਿੱਚ ਰਲੀ ਹੋਈ ਹੁੰਦੀ ਆ, ਹਵਾ ਵੀ ਇਨਵਿਜ਼ੀਬਲ ਆ, ਆਤਮਾ ਦੀ ਲਾਈਟ ਹੈਗੀ ਆ, ਲੇਕਿਨ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦੀ। ਔਰ ਜਿਸ ਲਿਖਤ ਨੂੰ ਲੈ ਕੇ ਚੱਲੇ ਆ ਸਤਿਗੁਰੂ ਸ਼ਬਦ ਦੀ ਗੱਲ ਨੂੰ, ਸ਼ਬਦ ਦੀ ਗੱਲ ਨੂੰ, ਸ਼ਬਦ ਜਿਹੜਾ ਅੱਖਰਾਂ 'ਚ ਅੰਕਿਤ ਹੋ ਜਾਂਦਾ ਉਹ ਨਜ਼ਰ ਆਉਂਦਾ। ਜਿਹੜਾ ਸ਼ਬਦ ਨਿਰਅੱਖਰੀ ਹੈ, ਜਿਹੜਾ ਚੌਥੇ ਘਰ ਦੇ ਵਿੱਚ ਜਾ ਕੇ ਵਾਸ ਕਰਦਾ, ਉਹ ਕਿਸੇ ਨੂੰ ਨਜ਼ਰ ਨਹੀਂ।
ਨਹੀਂ ਆਉਂਦਾ।
ਔਰ ਵਾਸ ਤਾਂ ਹੀ ਕਰਦਾ ਨਾ ਜੇ ਅੰਦਰ ਸੁਰਤੀ ਹੈ। ਜੇ ਸੁਰਤੀ ਅੰਦਰ ਹੈ ਆ ਤਾਂ ਹੀ ਸ਼ਬਦ ਵਾਸ ਕਰੂਗਾ, ਤੇ ਜੇ ਸੁਰਤੀ ਦਾ ਪਤਾ ਨਹੀਂ ਤੇ ਸ਼ਬਦ ਦਾ ਵੀ ਪਤਾ ਨਹੀਂ ਚੱਲਣਾ, ਫਿਰ ਸ਼ਬਦ ਦਾ ਵੀ ਪਤਾ ਨਹੀਂ ਚੱਲਣਾ। ਔਰ ਇਹ ਵਿਸ਼ਾ ਛੋਟਾ ਜਿਹਾ ਜਿਸ ਨੂੰ ਥੋੜ੍ਹੀ ਜਿਹੀ ਸਮਝਣ ਦੀ ਲੋੜ ਆ। ਉਸ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਆਪ ਜੀ ਨੂੰ ਅਰਜ਼ ਕਰ ਚੁੱਕਿਆ, ਚਲੋ ਜਿਸ ਤਰ੍ਹਾਂ ਕੋਈ ਚੀਜ਼ ਸਥਿਰ ਨਹੀਂ ਹੈ, ਉਸੇ ਤਰ੍ਹਾਂ ਬੰਦੇ ਦੀ ਵੀ ਕੋਈ ਚੀਜ਼ ਸਥਿਰ ਨਹੀਂ ਹੈ। ਕੁਦਰਤ ਕਿਸੇ ਹੱਦ ਤੱਕ ਸਥਿਰ ਆ, ਪਰ ਕੁਦਰਤ ਦੇ ਵਿੱਚ ਵੀ ਤਬਦੀਲੀ ਆਉਂਦੀ ਰਹਿੰਦੀ ਆ। ਜੇ ਅਸੀਂ ਸਮਝੀਏ ਕਿ ਇਹ 'ਚ ਤਬਦੀਲੀ ਨਹੀਂ ਆਉਂਦੀ, ਹਵਾ, ਪਾਣੀ, ਦਰਿਆ ਇਹਨਾਂ ਦੇ ਵਹਿਣ ਬਦਲਦੇ ਆ। ਜਦੋਂ ਧਰਤੀ ਦੇ ਉੱਤੇ ਭੁਚਾਲ ਆਉਂਦਾ, ਆਉਂਦੇ ਆ ਨਾ ਭੁਚਾਲ, ਹੁਣ ਭੁਚਾਲ ਤਾਂ ਹੀ ਆਉਂਦਾ ਜੇ ਧਰਤੀ ਦੇ ਥੱਲੇ ਕੋਈ ਗੜਬੜ ਹੁੰਦੀ ਹੈ ਤਾਂ ਤਾਂ ਹੀ ਹਿੱਲਦੀ ਆ। ਇਹਦਾ ਮਤਲਬ ਉੱਤੇ ਤਬਦੀਲੀ ਨਜ਼ਰ ਨਹੀਂ ਆਈ ਵੀ ਥੱਲੇ ਥੱਲੇ ਤਬਦੀਲੀ ਹੋਈ ਆ ਰਹੀ। ਇਸੇ ਤਰ੍ਹਾਂ ਬੱਚਾ ਜਵਾਨ ਹੁੰਦਾ ਤੇ ਜਦੋਂ ਬੰਦਾ ਬੁੱਢਾ ਹੋ ਜਾਂਦਾ, ਜਿਹੜਾ ਬੁੱਢਾ ਹੋਇਆ ਬੰਦਾ ਉਹਦਾ ਜਿਹੜਾ ਅੰਦਰ ਆ ਉਹ ਕੀ ਰਹਿੰਦਾ? ਜਵਾਨ ਹੀ ਲੱਗਦਾ। ਤੇ ਉਹ ਅੰਦਰੋਂ ਤਬਦੀਲੀ ਬਾਕੀ ਸਰੀਰ ਦੀ ਹੋਈ ਜਾਂਦੀ, ਉਹਦੀਆਂ ਖਾਸ਼ਾਂ ਦੀ ਤਬਦੀਲੀ ਹੁੰਦੀ ਆ। ਲੇਕਿਨ ਖਾਸ਼ਾਂ ਦੇ ਬਾਵਜੂਦ ਵੀ, ਜਿੱਤਣ ਹਾਰਨ ਦੇ ਬਾਵਜੂਦ ਵੀ ਆਪਣੇ ਆਪ ਨੂੰ ਜਵਾਨ ਦਾ ਜਵਾਨ ਹੀ ਸਮਝਦੇ ਨੇ ਸਾਰੇ, ਕੋਈ ਬੁੱਢਾ ਸਮਝਦਾ? ਕਿਉਂ ਬੇਬੀ? ਇਹ ਤਾਂ ਉਦੋਂ ਪਤਾ ਲੱਗਦਾ ਜਦੋਂ ਦੰਦ ਦੁੰਦ ਕਢਾ ਕੇ ਤੇ ਡਾਕਟਰ ਸਾਹਿਬ ਕਹਿੰਦੇ ਵੀ ਇਹ ਨਵੇਂ ਲਾਉਣੇ ਪੈਣੇ। ਉਹਨਾਂ ਦਾ ਮੁੜ ਕੇ ਤੱਤਾ ਠੰਡਾ ਲੱਗਣਾ ਸਾਰਾ ਕੀ ਹੁੰਦਾ?
ਖਤਮ ਹੋ ਜਾਂਦਾ।
ਖਤਮ ਹੋ ਜਾਂਦਾ। ਤੇ ਜਦੋਂ ਸਰੀਰ ਚੋਂ ਆਤਮਾ ਨਿਕਲ ਜਾਂਦੀ ਤਾਂ ਉਦੋਂ ਸਰੀਰ ਦੀ ਗਰਮੀ ਸਰਦੀ
ਖਤਮ।
ਖਤਮ ਹੋ ਜਾਂਦੀ। ਇਸੇ ਤਰ੍ਹਾਂ ਆਤਮਾ ਵੀ ਜਦ ਤੱਕ ਸ਼ਬਦ ਦੀ ਵਿਵਸਥਾ ਨਾ ਹੋਵੇ, ਉਨੀ ਦੇਰ ਤੱਕ ਆਤਮਾ ਸ਼ੂਨਿਆ 'ਚ ਨਹੀਂ ਜਾਂਦੀ। ਜਦ ਆਤਮਾ ਸ਼ੂਨਿਆ 'ਚ ਜਾਂਦੀ ਆ ਤਾਂ ਉਹ ਸ਼ਬਦ ਦੀ ਮਦਦ ਤੋਂ ਬਿਨਾਂ ਕਦੀ ਸ਼ੂਨਿਆ ਦੇ ਵਿੱਚ ਜਾ ਨਹੀਂ ਸਕਦੀ, ਚੌਥੇ ਘਰ ਦੇ ਵਿੱਚ ਵਾਸ ਨਹੀਂ ਰੱਖਦੀ। ਇਹੀ ਕਾਰਨ ਆ ਕਿ ਸਾਰੇ ਜਾਪ ਜਪਦੇ ਆ। ਇਹੀ ਕਾਰਨ ਆ ਕੀ ਕਰਦੇ? ਸਾਰੇ ਸਿਮਰਨ ਕਰਦੇ ਆ। ਸਿਮਰਨ ਕਿਹਦਾ ਕਰਦੇ ਆ? ਸਤਿਗੁਰੂ ਦੇ ਦਿੱਤੇ ਹੋਏ ਨਾਮ ਦਾ। ਔਰ ਉਹ ਨਾਮ ਅੱਖਰਾਂ ਦੇ ਵਿੱਚ ਵਿਅਕਤ ਆ। ਉਹ ਨਾਮ ਕਾਹਦੇ ਵਿੱਚ ਵਿਅਕਤ ਆ? ਅੱਖਰਾਂ 'ਚ। ਲੇਕਿਨ ਹਕੀਕੀ ਨਾਮ ਅੱਖਰਾਂ ਦੇ ਵਿੱਚ ਜਪਿਆ ਨਹੀਂ ਜਾਂਦਾ। ਹਕੀਕੀ ਨਾਮ ਅੱਖਰਾਂ 'ਚ ਜਪਿਆ ਨਹੀਂ ਜਾਂਦਾ, ਕਿਉਂਕਿ ਜਿਹੜੀ ਚੀਜ਼ ਅੰਦਰ ਆ ਉਹ ਨਿਰਗੁਣ ਆ, ਜਿਹੜਾ ਸਰੀਰ ਬਾਹਰ ਆ ਇਹ ਸਾਕਾਰ ਆ, ਸਰਗੁਣ ਆ। ਇਸੇ ਤਰ੍ਹਾਂ ਅੱਖਰਾਂ ਵਾਲੀ ਬਾਣੀ ਜੋ ਆ ਇਹ ਸਾਰੀ ਸਾਕਾਰ ਰੂਪ ਦੇ ਵਿੱਚ ਨਜ਼ਰ ਆਉਂਦੀ ਆ, ਲੇਕਿਨ ਜਿਹੜਾ ਇਹਦਾ ਨਿਰਗੁਣ ਰੂਪ ਜਿਹੜਾ ਬਾਣੀ ਨੂੰ ਲਿਖਾਉਂਦਾ ਵਾ ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਔਰ ਉਹੀ ਸ਼ਬਦ ਦੀ ਧਾਰ ਆ, ਜਿਹੜੀ ਸ਼ਬਦ ਦੀ ਧਾਰ ਆ ਉਹ ਅੰਦਰੋਂ ਬਾਹਰੋਂ ਨਜ਼ਰ ਨਹੀਂ ਆਉਂਦੀ। ਜਦ ਸੁਰਤੀ ਉਜਾਗਰ ਹੁੰਦੀ ਆ, ਸੁਰਤੀ ਜਾਗਦੀ ਆ ਤੇ ਸ਼ਬਦ ਨੂੰ ਸ਼ਬਦ ਉਸ ਨੂੰ ਜਗਾਉਂਦਾ। ਜਦ ਸ਼ਬਦ ਉਸ ਦੀ ਉਜਾਰਤਾ ਕਰਦਾ ਤੇ ਫਿਰ ਸੁਰਤੀ ਨੂੰ ਸ਼ਬਦ ਨਜ਼ਰ ਆਉਂਦਾ ਤੇ ਸ਼ਬਦ ਨੂੰ ਸੁਰਤੀ ਨਜ਼ਰ ਆਉਂਦੀ, ਤੇ ਦੋਨਾਂ ਨੂੰ ਇੱਕ ਦੂਜੇ ਦੀ ਕੀ ਹੋ ਜਾਂਦੀ ਆ? ਪਹਿਚਾਨ ਹੋ ਜਾਂਦੀ ਆ। ਜਦ ਇਹ ਪਹਿਚਾਨ ਹੁੰਦੀ ਆ ਫਿਰ ਬਾਹਰ ਵਾਲੇ ਚੋਲੇ ਦੀ ਤਬਦੀਲੀ ਦੀ ਕੋਈ ਚਿੰਤਾ ਨਹੀਂ ਰਹਿੰਦੀ।
ਨਹੀਂ ਰਹਿੰਦੀ।
ਕੋਈ ਚਿੰਤਾ ਚਿੰਤਾ ਉਦੋਂ ਤੱਕ ਆ ਜਦੋਂ ਤੱਕ ਆਪਣੀ ਤਬਦੀਲੀ ਦੀ ਤੇ ਆਪਣੀਆਂ ਮਟੀਰੀਅਲ ਚੀਜ਼ਾਂ ਦੀ ਚਿੰਤਾ, ਮੇਰਾ ਘਰ, ਮੇਰੇ ਬੱਚੇ। ਤੁਸੀਂ ਦੇਖੋ ਜਦੋਂ ਕਿਸੇ ਦਾ ਧੀ ਪੁੱਤ ਜਵਾਨ ਹੋ ਜੇ, ਉਹ ਮਾਂ ਪਿਓ ਨਾਲ ਲੜੇ ਜਾਂ ਉਹਨੂੰ ਘਰੋਂ ਬਾਹਰ ਕੱਢ ਦੇਵੇ, ਹੈ ਨਾ, ਤੇ ਉਹਨੂੰ ਦੁੱਖ ਹੁੰਦਾ ਨਾ। ਦੁੱਖ ਕਾਹਦਾ ਹੁੰਦਾ? ਮੇਰਾ ਪੁੱਤ ਸੀ, ਮੇਰਾ ਘਰ ਸੀ, ਹੈ ਨਾ।
ਬੰਦਾ ਇਹ ਸੋਚੇ ਕਿ ਭੜੂ ਗਿਆ, ਜਦੋਂ ਤੂੰ ਜੰਮਿਆ ਹੀ ਨਹੀਂ ਸਾਂ ਉਦੋਂ ਤੇਰਾ ਪੁੱਤ ਕਿੱਥੇ ਸੀ ਤੇ ਤੇਰਾ ਘਰ ਕਿੱਥੇ ਸੀ? ਠੀਕ ਹੈ ਨਾ? ਜਿੱਦਾਂ ਤੂੰ ਕਿਰਿਆ ਦੇ ਨਾਲ ਮਾਂ ਬਾਪ ਦੀ ਨਾਲ ਪੈਦਾ ਹੋਇਆ, ਇਸੇ ਤਰ੍ਹਾਂ ਤੂੰ ਵੀ ਕਰਮ ਕੀਤਾ, ਕਿਰਿਆ ਕੀਤੀ, ਆਪਣੀ ਹਵਸ ਪੂਰੀ ਕੀਤੀ, ਉਹਦੇ ਪਿੱਛੇ ਤੇਰੀ ਔਲਾਦ ਹੋ ਗਈ। ਜਦ ਸ਼ਾਦੀ ਹੁੰਦੀ ਆ ਉਸ ਵੇਲੇ ਮੀਆਂ ਬੀਵੀ ਦੀ ਸੋਚ ਹੋਰ ਹੁੰਦੀ ਆ, ਜਦ ਬੱਚੇ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਸੋਚ ਹੋਰ ਹੁੰਦੀ ਆ। ਜਦ ਉਹੀ ਬੱਚੇ ਸਾਥ ਨਹੀਂ ਦਿੰਦੇ ਤਾਂ ਉਸ ਵੇਲੇ ਸੋਚ ਹੋਰ ਹੁੰਦੀ ਆ। ਇਸੇ ਤਰ੍ਹਾਂ ਜਦ ਕੋਈ ਆਸਰਾ ਨਹੀਂ ਰਹਿੰਦਾ, ਬੰਦਾ ਨਿਆਸਰਾ ਹੁੰਦਾ, ਫਿਰ ਉਹ ਆਸਰਾ ਲੱਭਦਾ ਕਿਹਦਾ? ਜਿਹੜਾ ਸਾਰਿਆਂ ਨੂੰ, ਜਿਹਦਾ ਆਸਰਾ ਲੱਭਦਾ, ਜਿਹੜਾ ਸਾਰਿਆਂ ਨੂੰ ਕੀ ਦਿੰਦਾ? ਆਸਰਾ ਦਿੰਦਾ। ਤੇ ਉਹ ਸ਼ਬਦ ਦੇ ਜ਼ਰੀਏ ਦਿੰਦਾ। ਇਸ ਕਰਕੇ ਲਿਖਤ ਛੋਟੀ ਜਿਹੀ ਆ, ਟਾਈਮ ਤੇ ਤੁਹਾਡਾ ਅੱਗੇ ਲੇਟ ਹੀ ਆ, ਤੇ ਲੈ ਕੇ ਚੱਲਿਓ। ਉੱਦਾਂ ਅੱਜ ਕੱਲ੍ਹ ਥੋੜ੍ਹਾ ਸਰੀਰਕ ਪ੍ਰੋਬਲਮ ਹੋਣ ਕਰਕੇ ਹਲੇ ਵੀ ਮੈਂ ਔਖਾ ਸੌਖਾ ਜਿਹਾ ਹੀ ਹੋ ਕੇ ਬੈਠਾ ਹਾਂ, ਨਹੀਂ ਪ੍ਰੋਗਰਾਮ ਕਰਦਾ ਜਾਂਦਾ ਨਹੀਂ। ਉਸ ਦਾ ਕਾਰਨ ਕਿਉਂ ਨਹੀਂ? ਪਰਮੇਸ਼ਰ ਦਾ ਮਿਸ਼ਨ ਸਾਰੀ ਸ੍ਰਿਸ਼ਟੀ ਦੇ ਇਨਸਾਨਾਂ ਵਾਸਤੇ ਆ। ਅਕਾਲ ਪੁਰਖ ਦਾ ਮਿਸ਼ਨ ਕਾਹਦੇ ਵਾਸਤੇ ਹੁੰਦਾ? ਸਾਰੀ ਸ੍ਰਿਸ਼ਟੀ ਦੇ ਇਨਸਾਨਾਂ।
ਇਨਸਾਨਾਂ
ਔਰ ਜੇ ਸਾਰੀ ਸ੍ਰਿਸ਼ਟੀ ਦੇ ਇਨਸਾਨਾਂ ਵਾਸਤੇ ਆ, ਸਾਰੀ ਮਾਨਵ ਜਾਤੀ ਵਾਸਤੇ ਆ, ਤੇ ਸਾਰੀ ਮਾਨਵ ਜਾਤੀ ਨੂੰ ਇੱਕ ਰੂਪ ਕਰਨ ਦੇ ਵਿੱਚ ਪਰਮੇਸ਼ਰ ਨੇ ਇੱਕੋ ਹੀ ਰਸਤਾ ਦਿੱਤਾ, ਪਿਆਰ। ਜੇ ਵਾਰ ਵਾਲਾ ਰਸਤਾ ਵਾ, ਉਹ ਇੱਕ ਜਣਾ ਵਾਰ ਕਰਦਾ, ਧਰਮ ਨੂੰ ਇਕੱਠਿਆਂ ਕਰਦਾ, ਮੁੜ ਕੇ ਛਿੱਤਰ ਪਤੌਲੇ ਵਾਲਾ ਕੋਈ ਪਿੱਛੋਂ ਹੋਰ ਉੱਠਦਾ, ਉਹਨੂੰ ਵੀ ਮਾਰ ਦਿੰਦਾ, ਉਹ ਆਪਣਾ ਤਰੀਕਾ ਹੋਰ ਬਣਾ ਲੈਂਦਾ, ਉਹ ਧਰਮ 'ਚ ਵੀ ਤਬਦੀਲੀ ਹੋ ਜਾਂਦੀ ਆ ਤੇ ਉਹ ਬੰਦਿਆਂ ਦੇ ਵਿੱਚ ਵੀ ਤਬਦੀਲੀ, ਧਰਮ ਦੀ ਵਿਵਸਥਾ ਨਹੀਂ ਹੋ ਰਹਿੰਦੀ। ਲੇਕਿਨ ਜੁਗੋ ਜੁਗ ਕਿਤਨਾ ਵਕਤ ਬੀਤ ਗਿਆ ਸੰਸਾਰ ਦਾ, ਆਤਮ ਪਰਮਾਤਮ ਮਿਲਣੀ ਦੀ ਕੋਈ ਤਬਦੀਲੀ ਅੰਦਰੋਂ ਨਹੀਂ ਹੋਈ, ਬਾਹਰੋਂ ਸ਼ਰ੍ਹਾ ਦੀ ਤਬਦੀਲੀ ਹੁੰਦੀ ਹੈ। ਬਾਹਰੋਂ ਕਾਹਦੀ ਤਬਦੀਲੀ ਹੁੰਦੀ ਆ?
ਸ਼ਰ੍ਹਾ ਦੀ,
ਕਾਹਦੀ ਤਬਦੀਲੀ ਹੁੰਦੀ ਆ? ਸ਼ਰ੍ਹਾ ਦੀ।
ਸ਼ਰ੍ਹਾ ਦੀ
ਉਹਨੂੰ ਜਪਣ ਦੇ, ਉਹਨੂੰ ਤਪਣ ਦੇ, ਉਹਨੂੰ ਆਰਾਧਨ ਦੇ ਤਰੀਕਿਆਂ ਦੇ ਉੱਤੇ ਤਬਦੀਲੀ ਹੁੰਦੀ ਆ, ਵਰਨਾ ਹੋਰ ਕੋਈ ਤਬਦੀਲੀ ਨਹੀਂ ਹੁੰਦੀ।
ਨਹੀਂ ਹੁੰਦੀ।
ਹਰ ਬੰਦਾ, ਹਰ ਧਰਮ, ਹਰ ਸ਼ਰ੍ਹਾ, ਹਰ ਮਜ਼ਹਬ ਆਪਣੇ ਆਪ ਨੂੰ ਪਾਕ ਪਵਿੱਤਰ ਸਮਝਦਾ, ਦੂਜਿਆਂ ਨੂੰ ਕੀ ਸਮਝਦਾ? ਬੜੇ ਨਾਪਾਕ ਨੇ।
ਆਗ ਨਹੀਂ
ਇੱਕ ਜਿੱਦਾਂ ਕਈ ਹੁਣ ਮੁਸਲਿਮ ਧਰਮ ਉਹ ਕਹਿੰਦੇ ਕਾਫਰ ਨੇ ਜਿਹੜੇ ਬਾਕੀ ਨੇ। ਇਸੇ ਤਰ੍ਹਾਂ ਹਰ ਧਰਮ ਵਾਲਾ ਦੂਜਿਆਂ ਨੂੰ ਆਪਣੀ ਭਾਸ਼ਾ ਦੇ ਵਿੱਚ ਕਾਫਰ ਹੀ ਗਿਣਦਾ, ਤੇ ਲੇਕਿਨ ਰੱਬ ਇਹ ਗੱਲ ਨਹੀਂ ਕਹਿੰਦਾ, ਰੱਬ ਇਹ ਗੱਲ ਨਹੀਂ ਕਹਿੰਦਾ, ਸ਼ਬਦ ਇਹ ਗੱਲ ਨਹੀਂ ਕਹਿੰਦਾ, ਕਲਮਾ ਇਹ ਗੱਲ ਨਹੀਂ।
ਕਲਮਾ ਸਹੀ ਦਾ ਸਹੀ ਆ, ਲੇਕਿਨ ਜਿਹੜੀ ਕਲਾਮ ਆ ਜਦ ਉਹਦੇ ਵਿੱਚ ਤਬਦੀਲੀ ਹੁੰਦੀ ਆ, ਕਲਮਾ ਉਹੀ ਰਹਿੰਦਾ, ਕਲਾਮ 'ਚ ਤਬਦੀਲੀ ਹੁੰਦੀ ਤੇ ਸ਼ਰ੍ਹਾ ਬਦਲ ਜਾਂਦੀ ਆ। ਸ਼ਰ੍ਹਾ ਬਦਲਦੀ ਜਦ ਉਹਦੇ 'ਚ ਵਿਗਾੜ ਆ ਜਾਂਦਾ, ਪਿੱਛੋਂ ਕੋਈ ਹੋਰ ਨਵੀਂ ਸ਼ਰ੍ਹਾ ਉਠਾਉਂਦਾ ਪਰਮਾਤਮਾ, ਉਹ ਪਹਿਲੀ ਨੂੰ ਕੀ ਕਰਦਾ? ਖਤਮ ਕਰ ਦਿੰਦਾ ਤੇ ਆਪਣੀ ਜਗ੍ਹਾ ਨਵੀਂ ਬਣਾ ਕੇ ਚੱਲ ਪੈਂਦਾ।